ਪੱਠੇ ਵੀ ਪਾ ਹੀ ਦਈਏ ਹੁਣ। ਖਾ ਖਾ ਖਾ। ਜਾਣਾ ਹੀ ਅੱਜ ਮੋਟਰ ਤੇ ਪਾਣੀ ਲਾਉਣਾ ਹੀ, ਪਤਾ ਨਹੀਂ ਘਰ ਦੇ ਜਾਣ ਦਿੰਦੇ ਕਿ ਨਹੀਂ। ਅਮਨ, ਮੈਂ ਨਾ ਅੱਜ ਜਾਣਾ ਵਾ ਪਾਣੀ ਲਾਉਣ, ਉਹ ਜਿਹੜੀ ਪਾੜਿਆਂ ਦੀ ਪੈਲੀ ਨਹੀਂ ਆ, ਤੇ ਉਹ ਤੋਂ ਮਾਤਾ ਮੈਂ ਪਾਣੀ ਲਾਵਾਂ ਰਾਤ ਹੁਣ ਜਾ ਕੇ ਨਾ, ਤੇ ਠੇਕੇ ਤੇ ਜਿਹੜੀ ਲਈ ਆ ਤੇ ਰੋਟੀ ਪਕਾ ਦਿਓ ਤੁਸੀਂ।
ਹਾਂਜੀ। ਹਾਂ। ਉੱਥੇ ਨਹੀਂ ਜਾਣਾ, ਉੱਥੇ ਕੋਈ ਵੀ ਨਹੀਂ ਜਾਂਦਾ ਰਾਤ ਨੂੰ।
ਨਹੀਂ ਕੋਈ ਨਹੀਂ, ਰਾਤ ਨੂੰ ਨਹੀਂ ਜਾਂਦਾ ਤੇ ਕੋਈ ਨਹੀਂ, ਉੱਥੇ ਕਿਹੜਾ ਗਾੜੀ ਭੂਤ ਵਾ।
ਨਹੀਂ, ਰਹਿਣ ਦੋ ਤੁਸੀਂ, ਜੋ ਕਰਨਾ ਸਵੇਰੇ ਕਰ ਲਿਓ, ਹੁਣ ਰਹਿਣ ਦੋ।
ਉਹ ਨਹੀਂ ਨਹੀਂ, ਰਾਤ ਨੂੰ ਕੁਛ ਨਹੀਂ, ਰਾਤ ਦਾ ਨਾਗਾ ਉਹ ਤੇ 11 ਕੀ ਸੁੱਕਣ ਡਈ ਆ।
ਉੱਥੇ ਕੋਈ ਨਹੀਂ ਜਾਂਦਾ, ਕਹਿੰਦੇ ਉੱਥੇ ਭੂਤ ਰਹਿੰਦੇ ਆ ਤੇ ਰਹਿਣ ਦੋ ਤੁਸੀਂ।
ਨਹੀਂ ਨਹੀਂ, ਜਾਣਾ ਮੈਂ ਰਾਤ, ਕੋਈ ਨੀ ਮਾਤਾ, ਮੈਂ ਲਾ ਕੇ ਆਜੂ ਛੇਤੀ।
ਅੱਜ ਨਹੀਂ ਜਾਣਾ ਉੱਥੇ, ਤੇਰਾ ਪਿਓ ਵੀ ਜਾਂਦਾ ਸੀ ਤੇ ਭੂਤ ਆਉਂਦੇ ਆ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਨਹੀਂ ਜਾਣਾ ਉੱਥੇ, ਬਿਲਕੁਲ ਨਹੀਂ ਜਾਣਾ ਉੱਥੇ, ਭੂਤ ਰਹਿੰਦੇ ਆ।
ਉਹ ਨਹੀਂ ਨਹੀਂ, ਰਾਤ ਦੀ ਨਹੀਂ ਕੋਈ ਗੱਲ, ਤੁਸੀਂ ਰੋਟੀ ਪਕਾਓ ਤੇ ਮੈਂ ਅਗਰ ਬਹਿਣਾ ਵਾ ਤੇ ਰੋਟੀ ਤੁਸੀਂ ਲੈ ਕੇ ਆਓ।
ਨਹੀਂ ਨਾ, ਅੱਜ ਨਹੀਂ ਜਾਣਾ ਉੱਥੇ, ਸਵੇਰੇ ਕਿਸੇ ਦਿਨ ਪਾਣੀ ਲਾ ਲਈ, ਭੂਤ ਰਹਿੰਦੇ ਆ।
ਉਹ ਨਹੀਂ ਨਹੀਂ, ਦਿਨੇ ਅੱਜ ਮੈਂ ਫਿਰ ਭੂਤ ਵੇਖ ਕੇ ਆਉਣੇ, ਕੋਈ ਗੱਲ ਨਹੀਂ, ਕੋਈ ਭੂਤ ਨਹੀਂ ਆਉਂਦਾ, ਐਵੇਂ ਕਰਦੇ ਆ।
ਨਹੀਂ ਨਹੀਂ, ਕੋਈ ਨਹੀਂ ਜਾਣਾ ਤੂੰ ਉੱਥੇ ਸਵੇਰੇ ਕਿਸੇ।
ਉਹ ਨਹੀਂ ਨਹੀਂ, ਤੁਸੀਂ ਰੋਟੀ ਲਿਆਓ, ਮੈਂ ਜਾਣਾ ਵਾ। ਹੋਰ ਬੱਲਿਆ ਖੇਡੀਏ ਚਿੜੀ ਉੱਡ ਨਹੀਂ ਖੇਡਣਾ? ਆ ਰੋਟੀ ਖਾ ਤੇ ਫੇਰ ਅਸੀਂ ਨਾ ਚੱਲੀਏ, ਮੋਟਰ ਤੇ ਜਾਣਾ ਹੀ ਆ। ਤੂੰ ਤਾਂ ਨਹੀਂ ਜਾਣਾ ਅੱਜ? ਨਾ, ਤੈਨੂੰ ਨਹੀਂ ਖੜਨਾ ਮੈਂ। ਨਹੀਂ ਨਹੀਂ ਨਹੀਂ, ਤੂੰ ਐ ਕਰ, ਡਾਂਗ ਲੈ ਕੇ ਆ ਉਥੋਂ, ਡੰਡਾ ਲੈ ਕੇ ਆ ਨਾ, ਇੱਥੇ ਰੱਖ ਲਿਆ।
ਹੁਣ ਨਾ ਜਾਓ, ਸਵੇਰੇ ਚੱਲ ਜਿਓ। ਹਾਂ।
ਨਾ, ਰਾਤ ਪਾਣੀ ਲਾਉਣਾ ਹੁਣ ਰੋਜ਼ ਰੋਜ਼ ਇੱਕੋ ਦਿਨ ਨੂੰ ਨਾਗਾ ਲੱਗਣਾ। ਐ ਕਰ, ਉਹ ਲੈ ਕੇ ਆਈ ਬੈਟਰੀ ਅੰਦਰੋਂ ਲਿਆ ਦੇ, ਤੇ ਚੱਲ ਆ ਕੰਬਲ ਤੇ ਇੱਥੇ ਹੀ ਆ, ਬੈਟਰੀ ਲਿਆ ਦੇ ਅੰਦਰੋਂ। ਜਾ ਜੋ ਬੈਟਰੀ ਚਾਹੇ ਲੈ ਕੇ ਆ ਮੰਮਾ ਨਾਲ। ਐ ਕਰ, ਦੁੱਧ ਡੋਲੂ ਚ ਪਾ ਕੇ ਰੱਖ ਦੇ ਇੱਥੇ, ਡੋਲੂ ਚ ਪਾ ਕੇ ਦੁੱਧ ਰੱਖ ਦੇ।
ਹਲੋ ਬੈਟਰੀ ਤੁਹਾਡੀ।
ਹੈਲੋ ਬੱਲੇ, ਤੈਨੂੰ ਤੂੰ ਥੋੜਾ ਰਾਤ ਜਾਣਾ ਉੱਥੇ, ਭੂਤ ਆਉਂਦੇ, ਮੰਮਾ ਆਂਦੀ ਭੂਤ ਰਹਿੰਦੇ ਆ। ਨਾ
ਨਿਆਣੇ ਨੂੰ ਨਾ ਖੜਿਓ ਰਾਤ ਨੂੰ, ਤੁਹਾਨੂੰ ਵੀ ਆਖਿਆ ਉੱਥੇ ਨਾ ਜਾਓ, ਦਿਨੇ ਚੱਲ ਜਿਓ।
ਕੋਈ ਨਹੀਂ, ਉੱਥੇ ਕੋਈ ਭੂਤ ਨਹੀਂ ਐਵੇਂ ਐਰ ਕੀ ਭੂਤ ਵੇਖ ਕੇ ਆਉਣਾ ਅਸੀਂ।
ਭੂਤ।
ਆਵਾਂ ਲਿਆਈ ਦੁੱਧ ਫੜ ਕੇ। ਚਲੋ ਮੈਂ ਨਾ ਜਾਣਾ ਤੇ ਮੈਂ ਭੇਜੇ ਨੂੰ ਨਾਲ ਵੇਖਣਾ, ਜੇ ਕੋਈ ਹੋਇਆ ਤਾਂ ਉਹਨੂੰ ਨਾਲ ਲੈ ਜਾਊਂਗਾ।
ਚੱਲ ਧਿਆਨ ਨਾਲ ਜਾਇਓ ਫਿਰ।
ਚੰਗਾ ਜੀ।
ਆ ਬੂਹਾ ਬੰਦ ਕਰ ਲਿਓ। ਰਾਤੀ ਐਂਡ। ਸਤਨਾਮ ਵਾਹਿਗੁਰੂ।
ਉਹ ਬੱਲੇ ਰੁਪਿੰਦਰ ਸਿਆਂ।
ਉਹ ਕੀ ਹਾਲ ਆ ਮੰਗਤਰਾਮ?
ਉਹ ਠੀਕ ਠਾਕ, ਕਿੱਧਰ ਅੱਧੀ ਰਾਤ ਤੁਰ ਪਿਆ ਵਾਂ?
ਉਹ ਮੈਂ ਆਖਿਆ ਸੀ ਉਹ ਰੋਹੀ ਵਾਲੀ ਪੈਲੀ ਨੀ ਆਪਣੀ, ਤੇ ਉਹਨੂੰ ਮੈਂ ਪਾਣੀ ਲਾਈਏ, ਉਹ 11 21 ਨੂੰ ਵਾਹਵਾ ਦਿਨ ਯਾਰ ਹੋ ਗਏ
ਆਹੋ।
ਓਏ ਉਹ ਪਾੜਿਆਂ ਵਾਲੀ, ਓਏ ਉੱਥੇ ਇਸ ਵੇਲੇ ਚੱਲਿਆ?
ਨੱਕੇ ਤੋੜਦੇ ਨੇ। ਆਹੋ ਆਹੋ। ਉਹ ਨਹੀਂ, ਇਸ ਵੇਲੇ ਕਿਉਂ ਡਿਆ ਉੱਥੇ?
ਉਹ ਭਰਾਵਾ ਜੁੜੇ ਹੱਥ, ਉੱਥੇ ਕੋਈ ਦਿਨੇ ਨਹੀਂ ਜਾਂਦਾ।
ਉਹ ਜਾਣ ਤੇ ਯਾਰ ਆ ਦੁੱਧ ਅਜੇ ਨੇ ਦੁੱਧ।
ਭਰਾਵਾ ਉੱਥੇ ਤੇ ਵੱਡੇ ਵੱਡੇ ਜਾਂਦੇ, ਤੂੰ ਕਿਹੜੇ ਬਾਗ ਦੀ ਮੂਲੀ?
ਉਹ ਨਹੀਂ ਯਾਰ, ਘਰ ਦੇ ਵੀ ਡੱਕਣ ਡੇ ਮੈਨੂੰ, ਪਰ ਜਾਨਾ ਤੇ ਮੈਂ ਅੱਗੇ ਨਹੀਂ ਹੈਗਾ।
ਉਹ ਜਾਣਦੇ।
ਹਾਂ।
ਅੱਜ ਮੈਂ ਪਹਿਲੇ ਦਿਨ ਚੱਲਾਂ, ਮੈਂ ਅੱਜ ਪਾਣੀ ਲਾ ਕੇ ਆਉਣਾ।
ਆਹ ਵੇ ਬਾਬਾ ਗੋਪੀ, ਇਹ ਦੁੱਧ ਲੈਣ ਜਾਣਾ ਤੇ ਡਰਦਾ ਯਾਰ ਜਾਣ ਨਹੀਂ ਦਿਆ।
ਹਾਂ। ਉਧਰ।
ਮੈਂ ਤੇ ਭਰਾ ਹਰ ਬੰਦੇ ਨੂੰ ਖੜਿਆ ਨਾਲ।
ਆਹੋ। ਇਹਦਾ ਡਾਂਗ ਲੈ ਲਾ, ਮੈਨੂੰ ਉਹਦਾ ਡਰ ਉਹ ਤੇ ਕੋਈ ਭੂਤ ਭਾਤ ਕਹਿੰਦੇ ਬਹੁਤ ਜ਼ਿਆਦਾ ਪੈਂਦਾ ਵਾ।
ਉਹ ਨਹੀਂ, ਕੋਈ ਨਹੀਂ ਭੂਤ, ਤੂੰ ਐ ਕਰ, ਹਾਂ ਟੈਂਗ ਮੰਗਤ ਸਿੰਘ ਮੈਨੂੰ ਦੇ ਦੇ ਹਾਂ ਤੂੰ,
ਓਏ ਉਤੋਂ ਆਓ, ਮੇਰੀ ਗੱਲ ਸੁਣ।
ਹਾਂ।
ਤੇ ਮੈਂ ਗੁਰਭੇਜ ਨੂੰ ਨਾਲ ਲੈ ਕੇ ਤਾਂ ਅੱਜ ਮੈਂ ਵੇਖ ਕੇ ਆਉਣਾ ਕਿਹੜਾ ਭੂਤ ਆਉਂਦਾ ਵਾ।
ਉਹ ਭਰਾਵਾ ਮੈਂ ਨਹੀਂ ਉਹ ਜਾਣਾ।
ਤੇ ਇਹ ਰੋਟੀ ਰਾਟੀ ਲੈ
ਰੋਟੀ ਨਹੀਂ, ਦੁੱਧ ਲਿਆ ਨਾਲ
ਚੱਲ ਬਾਬਾ ਚੱਲ ਚੱਲੀਏ ਯਾਰ।
ਤੇ
ਭਰਾਵਾ
ਤੇ ਮੈਂ ਖਾ ਆਇਆ। ਉਹ ਨਹੀਂ
ਭੇਜ
ਆਪਣੀ ਜ਼ਿੰਮੇਵਾਰੀ ਤੇ ਜਾਈਂ
ਨਹੀਂ,
ਚੱਲ ਜਾ ਯਾਰ ਨਾਲ।
ਫਿਰ।
ਉਹ ਨਹੀਂ ਨਹੀਂ, ਮੈਂ ਨਹੀਂ ਉਹ ਜਾਣਾ, ਮੌਤ ਨੂੰ ਮਾਸੀ ਕਿਹੜਾ ਆਖੇ ਯਾਰ।
ਉਹ ਨਹੀਂ ਨਹੀਂ, ਅੱਜ ਇੱਕ ਦਿਨ।
ਇਹ ਟਾਰਚ ਵੀ ਹੈਗੀ ਤੁਹਾਡੇ
ਉਹ ਨਹੀਂ ਯਾਰ, ਤੂੰ ਇੱਕ ਵਾਰੀ
ਉਹ
ਕੋਲ?
ਚੱਲ ਤੇ ਸਹੀ।
ਨਹੀਂ ਨਹੀਂ, ਟਾਰਚ ਟੂਰਚ ਨਹੀਂ, ਉੱਥੇ ਤੇ ਦਿਨੇ ਕਮਰਾ ਖੋਲ ਕੇ ਟਾਰਚ ਮਾਰ ਕੇ ਵੇਖੀ ਦੀ, ਕੋਈ ਹੈ ਨਹੀਂ।
ਉਹ ਤੂੰ, ਉਹ ਮਾਮਾ ਤੇਰੇ ਨਾਲ ਮੈਂ ਹੈਗਾ ਨਾ ਜਦੋਂ, ਤੂੰ ਅੱਜ ਮੇਰੇ ਨਾਲ ਚੱਲ, ਤੂੰ ਇਹਦੇ ਘਰ।
ਉਹ ਨਹੀਂ,
ਉਹ ਮਨ ਕਹਿੰਦੇ ਜੈਲੇ ਕੇ, ਜਿਹੜਾ ਜੈਲੇ ਕਾ ਬਾਪੂ ਨਹੀਂ ਮਰਿਆ,
ਉਹ ਨਹੀਂ ਉਹ ਭਰਾਵਾ ਮੈਂ ਮਰਨਾ ਨਹੀਂ ਕੀਤਾ।
ਹਾਂ।
ਉਹਦਾ ਭੂਤ ਫਿਰਦਾ ਉਧਰ।
ਉਹ ਨਹੀਂ, ਕੋਈ ਨਹੀਂ ਭੂਤ ਅਸੀਂ ਕਰ ਲਾਂਗੇ ਰੋਹ।
ਹਾਂ।
ਤੂੰ ਐਂ ਕਰ ਵੀ ਇਹਦੇ ਘਰ ਦੱਸ ਦਿਓ।
ਉਹ ਇਹਦੇ ਘਰ ਤੇ ਮੈਂ ਦੱਸ ਦੂੰਗਾ, ਪਰ ਤੇਰੀ ਤੰਦਰੁਸਤੀ ਦਾ ਕਿੱਦਾਂ ਪਤਾ ਲੱਗੂ ਸਾਨੂੰ?
ਹਾਂ। ਉਹ ਸਭ ਕੁਝ ਅਸੀਂ ਸਵੇਰੇ ਵੇਖ ਲਈ ਇੱਥੇ ਹਾਜ਼ਰ ਹੋਣਾ ਵਾ। ਸਾਰੇ ਪਿੰਡ ਵਾਲੇ ਆਂਦੇ ਭੂਤ ਰਹਿੰਦਾ, ਕੋਈ ਭੂਤ ਨਹੀਂ ਉੱਥੇ।
ਉਹ ਭੂਤ ਹੈਗਾ ਵਾ, ਅਸੀਂ ਵੇਖਿਆ, ਬਾਬੇ ਨੂੰ
ਚਲੋ ਤੂੰ
ਨਹੀਂ ਨਹੀਂ, ਚੱਲ
ਪੁੱਛਿਆ, ਅਸੀਂ ਵੇਖਿਆ ਨਹੀਂ।
ਭਰਾ ਫਿਰ ਆਪਣੀ ਜ਼ਿੰਮੇਵਾਰੀ
ਬਾਬਾ ਚੱਲ ਮੰਗਿਆ,
ਚਲੋ ਛੱਡੋ
ਤੇ ਜਾਈਂ ਫਿਰ, ਅਸੀਂ ਨੀ
ਅਸੀਂ ਚੱਲੇ, ਅਸੀਂ
ਤੁਸੀਂ।
ਤੇਰੇ ਨਾਲ
ਉਹ ਨਹੀਂ
ਨਹੀਂ ਜਾਣਾ ਯਾਰ।
ਜਾਣਾ। ਚੱਲੇ।
ਨਹੀਂ, ਉਹ ਨਹੀਂ ਨਹੀਂ,
ਉਹ ਨਹੀਂ,
ਨਹੀਂ ਨਹੀਂ
ਓਏ ਬਾਬਾ ਤੁਸੀਂ ਐਂ ਕਰੋ,
ਨਾ ਤੂੰ ਜਾਣਾ ਜਾਂ ਇਕੱਲਾ ਚੱਲ ਜਾ, ਇਹਨੇ ਮੌਤ ਨੂੰ ਮਾਸੀ
ਨਹੀਂ ਵੀਰ,
ਤੁਸੀਂ ਬਾਬਾ ਤੁਸੀਂ ਚਲੋ।
ਕਹਿਣਾ, ਅਸੀਂ ਤਾਂ ਹੁਣ
ਗੁਰਪੇਜ ਤੂੰ ਅੱਜ ਫਿਰ ਜਾਰੀ ਦਾ ਵਾਸਤਾ ਇਹੋ ਹੀ ਓ ਫੇਰ।
ਉਹ ਯਾਰ ਨਹੀਂ ਯਾਰ, ਜਾਰੀ ਪੈਂਦੀ ਢੱਠੇ ਖੂਹ ਚ, ਮੌਤ ਨੂੰ ਮਾਸੀ ਕਿਹਨੇ ਆਖਣਾ।
ਹਾਂ
ਉਹ ਮੌਤ ਦੀ ਮਾਸੀ ਤੂੰ ਰਹਿਣ ਦੇ, ਤੂੰ ਅੱਜ ਚੱਲ ਮੇਰੇ ਨਾਲ, ਤੂੰ ਘੰਟਾ ਇੱਕ ਲੱਗਣਾ ਵਾ, ਤੂੰ ਆ ਜੀ।
ਉਹ ਯਾਰ ਵੇਖ ਲਾ, ਮੇਰਾ ਦਿਲ ਘਬਰਾਉਣ ਡਿਆ, ਮੈਂ ਕਿੱਦਾਂ
ਚੱਲ ਚੱਲੀਏ ਗਾਂ।
ਉਹ ਚੱਲ ਯਾਰ, ਇਹਨੂੰ
ਜਾਵਾਂ ਯਾਰ।
ਭੇਜ।
ਕਹੋ ਮੰਗਤਰਾਮ, ਉਹ ਮੰਗਤਰਾਮ
ਮੈਨੂੰ ਤਾਂ ਲੱਗਦਾ ਉਸ ਚੀਜ਼ ਦਾ ਅਸਰ ਇਹਨੂੰ ਹੋ ਵੀ ਗਿਆ ਵਾ।
ਮੈਨੂੰ ਲੱਗਦਾ ਬੁੱਢਾ ਹੀ ਖਿੱਚਦਾ ਉੱਥੋਂ।
ਹਾਂ।
ਤੂੰ ਇਹਨੂੰ ਮਾੜਾ ਜਿਹਾ ਮੇਰੇ ਨਾਲ ਘੱਲੋ।
ਕੋਈ ਨੇ ਮਰਨਾ, ਉਹਨੂੰ ਮਰਾਉਣਾ ਨਾਲ ਇਹਨੇ।
ਉਹ ਨਹੀਂ ਯਾਰ, ਚੱਲ ਚੱਲ ਤੂੰ ਚੱਲ ਬਾਬਾ ਚੱਲ ਚੱਲ।
ਮੈਨੂੰ ਲੱਗਦਾ ਉਸ ਚੀਜ਼ ਦਾ ਅਸਰ ਹੋ ਗਿਆ, ਉਹ ਖਿੱਚ ਗਿਆ ਇਹਨੂੰ।
ਉਹ ਨਹੀਂ ਨਹੀਂ ਯਾਰ, ਏਦਾਂ ਨਾ ਕਰ, ਤੂੰ ਮੇਰੇ ਨਾਲ ਚੱਲ, ਤੂੰ ਮੰਗਤਰਾਮ ਇਹਦੇ ਘਰ ਦੱਸ ਦੇ।
ਉਹ ਭਰਾ ਤੇਰੇ ਗਾੜੀ ਹੱਥ ਜੋੜੇ, ਦਿਨੇ ਚੱਲ ਜਾਂਗੇ, ਦਿਨੇ ਚੱਲ
ਉਹ ਨਹੀਂ ਨਹੀਂ,
ਉਹ ਯਾਰ ਤੂੰ ਨੱਕੇ
ਜਾਂਗੇ ਦਿਨੇ।
ਮੈਂ ਇਹਨੂੰ ਲੈ ਕੇ ਚੱਲਾਂ ਜੇ ਹੁਣ, ਤੇ ਤੁਸੀਂ ਐਂ ਕਰੋ ਵੀ ਚਲੋ ਤੁਸੀਂ ਘਰ, ਤਾਂ ਅਸੀਂ ਚੱਲਦੇ ਹਾਂ।
ਦਿਨੇ ਬੰਨ ਲੈਂਦਾ, ਐ ਵੇਲੇ ਕੋ ਜਾਣਾ।
ਚੱਲ ਆ ਤੂੰ।
ਉਹ ਭਰਾਵਾ ਮੇਰੀ
ਉਹ ਯਾਰ ਮੈਂ
ਉਹ ਨਹੀਂ ਨਹੀਂ, ਆ ਜਾ ਤੂੰ।
ਮੇਰੀ ਜਾਨ ਬਸ
ਉਹਨੂੰ, ਮੇਰੀ ਗੱਲ ਸੁਣ,
ਓਏ ਆ ਜਾ।
ਯਾਰ,
ਆ ਰਿਹਾ ਮੈਂ ਕਿਹਾ ਆਪਾਂ ਚੱਲੀਏ ਘਰ ਨੂੰ, ਰਹਿਣ
ਉਹ ਮੈਂ ਤੇ ਘਰ
ਉਹ ਭਰਾਵਾ
ਦੇ।
ਦੱਸ ਦੀ, ਦੱਸ ਦੀ।
ਮੇਰੇ ਦੱਸ ਦਿਓ, ਉਹ ਜੇ ਬਚ ਕੇ ਆਜੂ ਸਵੇਰੇ ਦੱਸ ਦਿਓ।
ਚੱਲ ਠੀਕ ਆ, ਬਾਏ।
ਓਏ ਐਵੇਂ ਕਰਦੇ ਯਾਰ, ਭੂਤ ਪਾਤ ਮੈਨੂੰ ਤਾਂ ਕੋਈ ਦਿਖਦਾ ਨਹੀਂ ਇੱਧਰ। ਉਹ ਐਵੇਂ ਡਰੀ ਜਾਨਾ ਤੂੰ ਤੇ, ਘਬਰਾਹਟ ਤੇ ਮੈਨੂੰ ਵੀ ਹੋਣ ਡਿਆ ਵੀ ਯਾਰ, ਇੱਧਰ ਆ ਜਾਂਦਾ ਇੱਧਰ ਆ।
ਪਤਾ ਨਹੀਂ ਯਾਰ, ਮੈਨੂੰ ਘਬਰਾਹਟ ਜੀ ਹੋਈ ਜਾਂਦੀ ਯਾਰ। ਓਏ ਆ ਜਾ ਓਏ, ਚੱਲੀਏ ਯਾਰ, ਮੈਂ
ਉਹ ਰਹਿਣ ਦੇ, ਤੂੰ ਐਵੇਂ ਡਰੀ ਜਾਨਾ ਯਾਰ, ਕੁਛ ਨੀ ਹੁੰਦਾ।
ਨਾ ਚੱਲੀਏ ਯਾਰ।
ਉਹ ਨਹੀਂ ਯਾਰ, ਆ ਜਾ ਤੂੰ।
ਉਹ ਰਹਿਣ ਦੇ, ਗੋਲੀ ਵੱਜੇ ਯਾਰ 11 21 ਨੂੰ।
ਉਹ ਨਹੀਂ ਨਹੀਂ, ਉਹ ਕੁਛ ਨੀ, ਉਹ ਵੇ ਦੁੱਧ ਡੁੱਲ ਗਿਆ ਈ। ਓਏ ਉਹ ਕੁਛ ਨੀ ਹੋਇਆ, ਕੁਛ ਨੀ, ਆ ਜਾ। ਉਹ ਆਈ ਜਾ ਮੇਰੇ ਮਗਰ ਮਗਰ ਆਈ ਜਾ।
ਮੈਨੂੰ ਆਵਾਜ਼ਾਂ ਸੁਣਦੀਆਂ ਉਹ ਅਜੀਬ ਜਿਹੀਆਂ ਇਧਰੋਂ।
ਉਹ ਆਵਾਜ਼ਾਂ ਤੈਨੂੰ ਸੁਣਦੀਆਂ ਵਾ, ਆਵਾਜ਼ਾਂ ਲੱਭਦਾ ਕੋਈ ਆਵਾਜ਼ਾਂ ਨਹੀਂ ਇੱਥੇ।
ਉਹ ਭਰਾਵਾ, ਤੇਰੇ ਨਾਲ ਆਣ ਕੇ ਮੈਂ ਤੇ ਨਾ ਜ਼ਿੰਦਗੀ ਖਰਾਬ ਆ ਮੇਰੀ ਤੇ।
ਉਹ ਕੋਈ ਆਵਾਜ਼ਾਂ ਨਹੀਂ ਇੱਥੇ, ਐਵੇਂ ਲੋਕੀ ਕਰਦੇ ਰਹਿੰਦੇ ਭੂਤ ਵਾ ਭੂਤ ਵਾ, ਸਾਨੂੰ ਕਦੀ ਭੂਤ।
ਲੋਕੀ ਸੱਚ ਹੀ ਬੋਲਦੇ ਆ।
ਉਹ ਕੁਛ ਨਹੀਂ ਹੁੰਦਾ, ਆਹ ਤੇ ਬਚ ਗਿਆ ਈ ਓ। ਐਂ ਕਰ, ਮੋਟਰ ਵੇਖ ਲਈ, ਬੱਤੀ ਲਾਈਟ ਆਈ ਕਿ ਨਹੀਂ?
ਮੈਂ ਨਹੀਂ ਇਕੱਲੇ ਨੂੰ ਜਾਣਾ, ਗਾੜੀ ਚੱਲ।
ਉਹ ਭੈਣ ਚੋ ਦੁੱਧ ਨਾ ਡੋਲਦੀ ਪਰਾਂ ਹੋ।
ਉਹ ਦੁੱਧ ਨੂੰ ਗੋਲੀ ਵੱਜੇ, ਗਾਂਹ ਚੱਲ, ਮੈਂ ਨਹੀਂ ਜਾਣਾ ਗਾੜੀ। ਚੱਲ ਚੱਲ
ਚੱਲ ਇਹਨੂੰ ਗਾੜੀ ਮਲਾਈ ਖਵਾ।
ਚੱਲ ਚੱਲ।
ਚਬਲ ਚਬਲ।
ਉਹ ਚੱਪਲ ਨੂੰ ਗੋਲੀ ਮਾਰ, ਗਾਂਹ ਤੁਰ।
ਚੱਲ ਮੋਟਰ ਵੱਲ।
ਮੈਂ ਨਹੀਂ ਗਾੜੀ ਜਾਣਾ, ਗਾੜੀ।
ਗਾੜੀ ਹੋਈ। ਉਹ ਏਡੀ ਦੇ ਆ, ਤੂੰ ਡਰੀ ਜਾਨਾ, ਗਾਂਹ ਆ ਜਾ।
ਚੱਲ, ਭੂਤ ਇਹ ਨਹੀਂ ਵੇਂਦੇ। 3। ਦੱਸਿਆ।
ਕੀ ਹੋਇਆ?
ਉਹ ਚ ਬੱਚੇ ਲੱਗਿਆ ਹੈਗਾ ਕੋਈ।
ਉਹ ਐਵੇਂ ਜਾਂ ਡਰੀ ਜਾਨਾ, ਨਾਲ ਮੈਨੂੰ ਡਰਾਈ ਜਾਨਾ, ਮੈਂ ਤੈਨੂੰ ਲਿਆਉਣਾ ਹੀ ਨਹੀਂ।
ਉਹ ਯਾਰ ਉਧਰ ਵੇਖ, ਉਧਰ ਉਧਰ ਵੇਖ, ਉਧਰ ਮਰ।
ਕਿੱਥੇ ਆ? ਲੈ ਲੈ, ਕਿੱਥੇ ਆ ਹੁਣ?
ਉਹ ਯਾਰ, ਮੈਂ ਵੇਖਿਆ ਸੀ ਉੱਥੇ।
ਤੂੰ ਵੇਖਿਆ, ਤੂੰ ਮਾਮਾ ਮੇਰੇ ਤੋਂ ਵੱਧ ਡਰਾਕ ਵਾਲਾ ਜਾਪਦਾ, ਉਦਾਂ ਹੀ ਡਰੀ ਜਾਨਾ।
ਮੈਂ ਯਾਰ ਰੱਬ ਦੀ ਕਸਮ, ਮੈਂ ਸੱਚੀ ਵੇਖਿਆ ਸੀ ਉੱਥੇ ਹੈਗਾ ਕੋਈ।
ਤੂੰ ਪਤਾ ਨਹੀਂ ਕੀ ਵੇਖਿਆ, ਤੂੰ ਮੈਨੂੰ ਵੱਧ ਡਰਾਈ ਜਾਨਾ, ਮੈਨੂੰ ਉਦਾਂ ਹੀ ਭੈਣ ਚੋ ਘਬਰਾ, ਮੇਰਾ ਆਪ ਦਿਲ ਕੰਬਣ ਡਿਆ ਪਿਆ ਉਦਾਂ ਹੀ ਮਾਮਾ।
ਮੈਂ ਕਾਹਤੋਂ ਝੂਠ ਬੋਲਣਾ? ਮੈਂ ਤਾਂ ਉੱਥੇ ਵੇਖਿਆ। ਦਿਲ ਕੰਬਣ ਡਿਆ ਮੈਂ ਤੇਰੇ ਨਾਲ ਕਿੱਥੋਂ ਆ ਗਿਆ ਬੁਰੀ ਕਿਸਮਤ ਨੂੰ।
ਤੂੰ ਆ ਗਿਆ, ਤੂੰ ਮੇਰੇ ਤੋਂ ਵੀ ਡਰਾਕ ਵਾਲਾ, ਮੈਂ ਤਾਂ ਆਖਿਆ ਮਾੜਾ ਮੋਟਾ ਤੇ ਚ ਦਮ ਹੈਗਾ।
ਮੈਂ ਯਾਰ ਚੱਲਿਆ ਘਰ, ਮੈਨੂੰ ਨਹੀਂ ਪਤਾ, ਮੈਂ ਮਰਨਾ ਨਹੀਂ ਕੀਤਾ।
ਉਹ ਜਾ 2 ਮਿੰਟ ਰੁਕ ਜਾ, ਐਵੇਂ ਦਿਲ ਹੌਲਾ ਕਰੀ ਜਾਨਾ ਵਾ।
ਤੂੰ ਨੱਕਾ ਜਿਹਾ ਬੰਨ ਲਿਆ, ਚੱਲ ਤੁਰ।
ਚੱਲ ਵੇਖ ਲਾ ਤੂੰ ਮਾਮਾ ਲਾਲਾ ਚਾ ਕੇ।
ਮੈਂ ਗਾਂਹ ਨਹੀਂ ਜਾਣਾ, ਮੈਂ ਗਾਂਹ ਨਹੀਂ ਜਾਣਾ, ਮੈਂ ਗਾਂਹ ਨਹੀਂ ਜਾਣਾ ਯਾਰ, ਮੈਂ ਗਾਂਹ ਨਹੀਂ ਜਾਣਾ।
ਉਹ ਚੱਲ ਗਾਂ ਗਾਂ ਕੀ ਆ? ਉਹ ਯਾਰ ਆ ਗਾਂ ਗਾਂ ਕੀ ਆ? ਆ ਜਾ।
ਮੈਂ ਪਾਣੀ ਪੀਣਾ ਯਾਰ, ਮੇਰਾ ਸਾਹ ਸੁੱਕਣ ਡਿਆ।
ਪਾਣੀ ਤੈਨੂੰ ਉਹ ਚਬੱਚੇ ਤੋਂ ਪਿਆਲਦਾ, ਚੱਲ ਗਾਂ।
ਮੈਂ ਚ ਬੱਚੇ ਤੇ ਨਹੀਂ ਜਾਣਾ, ਚ ਬੱਚੇ ਦੇ ਪਾੜਿਆਂ ਦਾ ਬਾਪੂ ਆ, ਮੈਂ ਨਹੀਂ ਜਾਣਾ ਉੱਥੇ।
ਉਹ ਚਬੱਚੇ ਤੇ ਕੁਛ ਨਹੀਂ ਆ ਮਾਮਾ ਤੈਨੂੰ ਐਵੇਂ। ਉਹ ਨਹੀਂ ਨਹੀਂ, ਕੋਈ ਬਾਪੂ ਨਹੀਂ, ਐਵੇਂ ਡਰੀ ਜਾਨਾ, ਚੱਲ। ਲੈ ਐਵੇਂ ਡਰੀ ਜਾਨਾ, ਲੈ ਦੱਸ ਕਿੱਥੇ ਆ? ਲੈ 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 ਵੇਖ, ਉਹ ਲੱਥ ਗਏ ਤੇ।
ਉਹ ਨਾਲ ਲੱਗੇ ਹੈਗਾ ਮੈਂ ਯਾਰ, ਨਾਲ ਲੱਗ
ਲੈ ਲੈ ਦੱਸ ਕਿੱਥੇ ਆ? ਵੇਖ, ਉਹ ਚਬੱਚਾ ਹੀ, ਉਹ ਇੱਟਾਂ ਹੀ ਲੈ ਆਓ ਵੇਖ, ਵੇਖ ਨਾ ਹੈਗਾ ਕੁਛ।
ਉਹ ਉੱਥੇ ਨਾਲ ਲੱਗੇ, ਉਹ ਲੱਕੜ ਲੱਗੇ।
ਏ ਲੈ
ਮੈਂ ਪੱਕਾ ਨਾਲ ਲੱਗੇ ਵੇਖੀ ਆ ਯਾਰ।
ਵੇਖ ਕਿੱਥੇ ਆ, ਵੇਖ।
ਓਏ
ਓਏ ਸੱਚੀ ਚੱਲ ਓਏ। ਓਏ ਉੱਠ,
ਓਏ ਮੈਨੂੰ ਲੈ ਜਾ। ਓਏ
ਮਗਰ ਤਾਂ ਨਹੀਂ ਆਉਂਦਾ, ਮਗਰ ਤਾਂ ਨਹੀਂ ਆਉਂਦਾ। ਨਹੀਂ ਬਾਬੂ,
ਉਹ ਰੁਕ ਜਾ, ਉਹ ਰੁਕ ਜਾ, ਉਹ ਰੁਕ ਜਾ, ਉਹ ਰੁਕ ਜਾ, ਉਹ ਰੁਕ ਜਾ।
ਨਹੀਂ ਬਾਪੂ, ਨਹੀਂ ਬਾਪੂ, ਉਹ ਨਹੀਂ, ਉਹ ਨਹੀਂ, ਉਹ ਜਾਣ ਦੋ, ਜਾਣ ਦੋ, ਮੇਰੇ ਜਾਣ ਦੋ। ਉਹ ਨਹੀਂ, ਉਹ ਨਹੀਂ, ਨਹੀਂ ਨਹੀਂ, ਉਹ ਨਹੀਂ, ਨਹੀਂ, ਹਾਂਜੀ,
ਉਹ ਭੱਜ ਲੇਗਾ ਏਦਾਂ? ਏਦਾਂ ਭੱਜ ਲੇਗਾ? ਉਹ ਭੱਜ ਲੇਗਾ? ਉਹ ਸਬਰ ਕਰ ਓਏ। ਉਹ ਨਿੱਕੇ ਹੁੰਦਿਆਂ ਤੋਂ ਮੇਰੇ ਸਾਹਮਣੇ ਰਿਹਾ ਤੂੰ।
ਨਹੀਂ ਬਾਪੂ।
ਬਹਿ ਇੱਥੇ।
ਕੌਣ?
ਉਹ ਬਹਿ ਜਾ, ਉਹ ਭੱਜਣ ਨਹੀਂ ਦੇਣਾ ਤੈਨੂੰ ਮੈਂ। ਬਹਿ ਜਾ, ਬਹਿ ਜਾ, ਮੈਂ ਤੇਰਾ ਕੋਈ ਨੁਕਸਾਨ ਨਹੀਂ ਕਰਦਾ।
ਹਾਂ, ਨਹੀਂ
ਓਏ ਬਹਿ ਜਾ, ਭੱਜ ਲੇਗਾ?
ਨਹੀਂ ਭਾਈ,
ਨਹੀਂ ਤੈਨੂੰ ਲੱਗਦਾ ਤੂੰ ਭੱਜ ਲੇਗਾ?
ਨਹੀਂ ਭਾਈ, ਨਹੀਂ ਭਾਈ।
ਮੈਂ ਪਿਛਲੇ 20 ਸਾਲ ਤੋਂ ਰਹਿਣ ਡਿਆ ਇੱਥੇ।
ਕੌਣ ਬਾਪੂ ਤੁਸੀਂ?
ਬਹਿ ਜਾ, ਤੈਨੂੰ ਦੱਸਦਾ, ਸਟੋਰੀ ਬੜੀ ਲੰਮੀ ਆ।
ਓ ਘਬਰਾ ਨਾ।
ਨਹੀਂ, ਠੀਕ ਹੈ।
ਘਬਰਾ ਨਾ। ਉਹ ਤੂੰ ਧਰਮੇ ਦਾ ਬੱਚਾ ਨਾ?
ਹਾਂ ਬਾਪੂ ਜੀ, ਧਰਮੇ।
ਓ ਇੰਨਾ ਕੁ ਬੋਟ ਸੀ ਤੂੰ।
ਠੀਕ ਹੈ।
ਜਦੋਂ ਮੈਂ ਮਰ ਗਿਆ ਸੀ।
ਠੀਕ।
ਇੰਨਾ ਕੁ।
ਠੀਕ ਹੈ।
ਨਾਲੇ ਮੈਨੂੰ ਇਹ ਦੱਸ।
ਹਾਂਜੀ।
ਉਹ ਤੂੰ ਮੇਰਾ ਅੰਬ ਵੱਢਣ ਨੂੰ ਫਿਰਦੇ ਜੇ?
ਉਹ ਬਾਪੂ, ਮੈਂ ਨਹੀਂ, ਉਹ ਆਂਦੇ ਵੇਚ ਦਈਏ ਤੇ ਮੈਂ ਵੇਚ ਦਿੰਨੀ।
ਓਏ ਅੰਬ ਮੈਂ ਆਪਣੇ ਹੱਥੀਂ ਲਾਇਆ।
ਠੀਕ ਹੈ।
ਜਦੋਂ ਤੱਕ ਮੈਂ ਇੱਥੋਂ ਜਾਂਦਾ ਨਹੀਂ ਨਾ, ਮੈਂ ਉਹ ਅੰਬ ਨਹੀਂ ਵੱਢਣ ਦੇਣਾ ਕਿਸੇ ਨੂੰ।
ਹਾਂਜੀ, ਨਹੀਂ ਬਾਪੂ ਜੀ, ਨਹੀਂ ਵੱਢਦੇ।
ਭੁੱਲ ਕੇ ਵੀ ਹੱਥ ਨਾ ਲਾਈਂ ਕਿਤੇ।
ਨਾ ਨਾ ਜੀ, ਅੰਬ ਮੈਂ ਸਾਰੇ ਪਿੰਡ ਨੂੰ ਦੱਸ ਦੂੰ।
ਸਾਰੇ ਪਿੰਡ ਨੂੰ ਦੱਸ ਦੀਂ।
ਠੀਕ ਹੈ।
ਖਾਇਓ ਜਿੱਦਾਂ ਮਰਜ਼ੀ।
ਠੀਕ ਹੈ।
ਮੈਂ ਵੱਢਣ ਨਹੀਂ ਦੇਣਾ।
ਨਾ ਨਾ, ਮੈਂ ਸਾਰੇ ਪਿੰਡ ਨੂੰ ਦੱਸ ਦੂੰ ਅੰਬ ਨਾ ਵੱਢੇ।
ਉਹ ਨਾਲੇ ਤੁਸੀਂ ਸਾਰੀ ਜ਼ਮੀਨ ਖਰੀਦ ਲਈ ਸਾਡੀ, ਹੈਂ?
ਉਹ ਬਾਪੂ ਜੀ ਦੇ ਗਏ ਜਾਂਦਿਆਂ ਤੇ ਹੁਣ ਫੇਰ ਲੈ ਲਈ ਆ ਤੇ ਕੀ, ਉਹ ਬਾਹਰ ਚਲ ਗਏ ਆ ਹੁਣ।
ਓਏ ਉਹਨਾਂ ਕੰਜਰਾਂ ਦਾ ਕਿਤੇ ਕੋਈ ਆਉਂਦਾ ਕੋਈ ਸੁਨਾਹ ਪਤਾ?
ਫੋਨ ਕਰਦੇ ਬਾਪੂ ਜੀ ਕਈ ਵਾਰੀ।
ਫੋਨ ਕੀ ਹੁੰਦਾ ਓਏ?
ਫੋਨ ਹੀ ਕਰਦੇ ਜੇ ਬਾਹਰ ਹੀ ਸਾਰੀ।
ਓਏ ਹੁੰਦਾ ਕੀ ਆ ਉਹ?
ਉਹ ਨਾ ਅੱਜ ਕੱਲ੍ਹ ਫੋਟੋ ਜਿਹੀ ਆਉਂਦੀ ਆ ਵਿੱਚ। ਮੇਰਾ ਤਾਂ ਆਪ ਬਾਪੂ ਜੀ ਡਿੱਗ ਪਿਆ, ਮੈਂ ਤੇ ਡਰਦਿਆਂ ਮਾਰਿਆ ਰਾਹ 'ਚ, ਨਹੀਂ ਮੈਂ ਦੱਸ ਦੇਣਾ ਤੁਹਾਨੂੰ ਕੀ ਹੁੰਦਾ।
ਮੈਨੂੰ ਵੀ ਲੈ ਦੇ ਇੱਕ ਛਿੱਤਰ ਜਿਹਾ ਕੋਈ।
ਨਹੀਂ ਬਾਪੂ ਜੀ।
ਓ ਯਾਰ, ਮੇਰਾ ਤੇ ਇਕੱਲੇ ਦਾ ਟਾਈਮ ਪਾਸ ਨਹੀਂ ਹੁੰਦਾ ਇੱਥੇ।
ਨਹੀਂ ਬਾਪੂ ਜੀ, ਮੈਨੂੰ ਜਾਣ ਦਿਓ।
ਓਏ ਬਹਿ ਜਾ, ਮੈਂ ਤੈਨੂੰ ਭੱਜਣ ਨਹੀਂ ਦੇਣਾ, ਤੇ ਜੇ ਕੋਈ ਕਹਿਣਾ ਹੁੰਦਾ ਤੇ ਮੈਂ ਉਹਨੂੰ ਕਹਿ ਦੇਣਾ ਸੀ।
ਠੀਕ ਹੈ।
ਮੈਂ ਅੱਜ ਤੱਕ ਕਦੀ ਕਿਹਾ ਕਿਸੇ ਨੂੰ ਕੁਛ?
ਨਹੀਂ ਬਾਪੂ ਜੀ, ਨਹੀਂ ਕਿਹਾ।
ਓਏ ਪਹਿਲੀ ਵਾਰੀ ਤੇ ਮੈਨੂੰ ਕੋਈ ਮਿਲਣ ਆਇਆ ਇੱਥੇ ਇਸ ਵੇਲੇ।
ਠੀਕ ਹੈ।
ਸਾਰਾ ਦਿਨ ਤੇ ਮੈਂ ਬੱਝਾ ਰਹਿਣਾ।
ਮੈਨੂੰ ਘਰ ਦੇ ਵੀ ਨਹੀਂ ਆਉਣ ਦਿੰਦੇ।
ਆ ਵੇਖ, ਮੈਂ ਕਿੱਡੇ ਗਰਮੀ ਦੇ ਨਜ਼ਾਰੇ ਡਿਆ ਲੈਣ।
ਬਾਪੂ ਜੀ, ਪਜਾਮਾ ਕਿਉਂ ਨਹੀਂ ਪਾਇਆ ਜੀ?
ਮੈਂ ਪਜਾਮਾ ਵੀ ਨਹੀਂ ਪਾਇਆ। ਗਰਮੀ ਆ ਯਾਰ, ਮੈਂ ਨਾਲੇ ਮੈਨੂੰ ਕਿਹੜਾ ਇੱਥੇ ਵੇਖਣਾ ਕਿਸੇ ਨੇ।
ਚੰਗਾ ਬਾਪੂ ਜੀ, ਮੈਂ ਚੱਲਦਾ।
ਓਏ ਬਹਿ ਜਾ।
ਹਾਂਜੀ।
ਕੋਈ ਕਰ ਲੈ ਕੋਈ ਦੋ ਘੜੀ ਦੁੱਖ ਸੁੱਖ ਮੇਰੇ ਨਾਲ।
ਠੀਕ ਹੈ ਬਾਪੂ ਜੀ। ਬਾਪੂ ਜੀ, ਕੀ ਹੋਇਆ ਸੀ ਤੁਹਾਨੂੰ ਉਦੋਂ?
ਓ ਪੁੱਤਰਾ, ਕੀ ਦੱਸਾਂ ਤੈਨੂੰ, ਮੈਂ ਮਰ ਗਿਆ ਪੁੱਤ ਇੱਥੇ ਜ਼ਮੀਨਾਂ ਬਣਾਉਂਦਾ।
ਹਾਂਜੀ।
ਆ ਜਿੰਨੀ ਜ਼ਮੀਨ ਤੁਸੀਂ ਖਰੀਦੀ ਆ ਨਾ, ਇਹ ਸਾਰੀ ਮੈਂ ਆਪਣੇ ਨੇ ਹੱਥੀਂ ਮਿਹਨਤ ਕਰ ਕਰਕੇ ਬਣਾਈ ਆ।
ਹਾਂਜੀ। ਠੀਕ ਹੈ।
ਓ ਮੇਰੀ ਗੰਦੀ ਔਲਾਦ ਪਲ ਵਿੱਚ ਵੇਚ ਗਈ ਓਏ।
ਠੀਕ ਹੈ ਬਾਪੂ, ਤੁਸੀਂ ਇਕੱਲੇ ਰਹਿ ਗਏ?
ਉਹ ਕੱਲਾ ਰਹਿ ਗਿਆ। ਉਹ ਮੇਰੀ ਲਾਸ਼ ਬੋ ਮਾਰ ਗਈ ਸੀ ਜਦੋਂ ਮੈਨੂੰ ਘਰੋਂ ਕੱਢਿਆ ਕੋਠੀ ਦੇ ਵਿੱਚੋਂ। ਉਹ ਮਹਿਲ ਤੇ ਛੱਤ ਕੇ ਦੇ ਗਏ ਮੈਨੂੰ, ਮੇਰੇ ਕਿਹੜੇ ਕੰਮ ਦਾ ਉਹ। ਉਹ ਬੋ ਮਾਰ ਗਈ ਲਾਸ਼ ਜਦੋਂ ਪਿੰਡ ਵਾਲਿਆਂ ਨੇ ਆਖਿਆ, ਉਹ ਇੱਥੇ ਘਰ ਦੇ ਵਿੱਚ ਕੋਈ ਕੁੱਤਾ ਮਰ ਗਿਆ। ਫੇਰ ਮੈਨੂੰ ਕੱਢ ਕੇ ਫੂਕਿਆ। ਉਹ ਮੇਰੀ ਗੰਦੀ ਔਲਾਦ ਨੂੰ ਕਿਤੇ ਕਹਿ ਦੀਂ।
ਠੀਕ ਆ।
ਉਹ ਮੇਰੇ ਨਾਂ ਦਾ ਅਖੰਡ ਪਾਠ ਹੀ ਕਰਾ ਜਾਣ ਕਿਤੇ।
ਠੀਕ ਹੈ ਬਾਪੂ ਜੀ, ਕਹਿ ਦਾਂਗੇ, ਫੋਨ ਆਊ ਤੇ ਜ਼ਰੂਰ ਬਾਪੂ ਜੀ।
ਮੇਰੀ ਸਵਾਹ ਨੂੰ ਕੀਰਤਪੁਰ ਰੋੜ੍ਹ ਆਉਣ। ਉਹ ਮੇਰੀ ਖਲਾਸੀ ਹੋ ਜੂ।
ਠੀਕ ਹੈ ਬਾਪੂ ਜੀ, ਹੁਣ ਮੈਂ
25 ਸਾਲ ਤੋਂ ਭਟਕ ਰਿਹਾ ਇੱਥੇ ਮੈਂ।
ਠੀਕ ਹੈ ਬਾਪੂ, ਮੇਰੇ ਨਾਲ ਦਾ ਕਿਤੇ ਡਿੱਗਾ ਨਾ ਹੋਵੇ ਡਰ ਖਾ ਕੇ, ਮੈਂ ਉਹਨੂੰ ਸੰਭਾਲਾਂ ਜਾ ਕੇ। ਚੰਗਾ ਬਾਪੂ।
ਮੇਰੀ ਸੁਣ ਗੱਲ।
ਹਾਂਜੀ।
ਇੱਕ ਸੁਨੇਹਾ ਦੁਨੀਆ ਨੂੰ ਦੇ ਦੀਂ।
ਠੀਕ ਹੈ ਬਾਪੂ ਜੀ।
ਤੂੰ ਮੇਰੇ ਪਹਿਲੀ ਵਾਰੀ ਮੱਥੇ ਲੱਗਾ, ਪਤਾ ਨਹੀਂ ਕੋਈ ਅੱਗੇ ਲੱਗਣਾ ਕਿ ਨਹੀਂ।
ਠੀਕ ਹੈ ਬਾਪੂ।
ਇੱਕ ਸੁਨੇਹਾ ਦੇ ਦੀਂ ਜਾ ਕੇ ਦੁਨੀਆ ਨੂੰ।
ਹਾਂਜੀ।
ਬਾਹਰ ਜਿਹੜੇ ਭੇਜ ਦਿੰਦੇ ਜੇ ਨਾ, ਉਹ ਬਾਹਰ ਦੇ ਹੋ ਕੇ ਰਹਿ ਜਾਂਦੇ ਆ ਮੁੜ ਕੇ।
ਹਾਂਜੀ, ਹਾਂਜੀ, ਹਾਂਜੀ।
ਇੱਥੇ ਨਹੀਂ ਆਉਂਦੇ।
ਠੀਕ।
ਓਏ ਉਹਨਾਂ ਨੂੰ ਕਹਿ ਇੱਥੇ ਵਾਲਿਆਂ ਦਾ ਵੀ ਖਿਆਲ ਕਰ ਲਿਆ ਕਰੋ, ਇੱਥੇ ਵੀ ਉਹਨਾਂ ਦੀ ਕੋਈ ਜਾਨ ਨੂੰ ਰੋਂਦਾ ਵਾ।
ਠੀਕ ਆ।
ਇਹ ਮੇਰਾ ਸੁਨਾ ਜ਼ਰੂਰ ਦੇ ਦੀ ਪੁੱਤ।
ਠੀਕ ਆ ਬਾਪੂ ਜੀ। ਚੰਗਾ ਬਾਪੂ ਜੀ।
ਘਬਰਾ ਨਾ, ਕੋਈ ਨਹੀਂ। ਮੈਂ ਕੁਛ ਨਹੀਂ ਕਹਿੰਦਾ।
ਠੀਕ ਆ ਬਾਪੂ, ਮੈਂ ਚੱਲਦਾ। ਮੈਂ ਚੱਲਦਾ।
ਮੈਨੂੰ ਬੜਾ ਚੰਗਾ ਲੱਗਾ ਤੂੰ ਅੱਜ ਮੇਰੇ ਨਾਲ ਗੱਲ ਕੀਤੀ।
ਠੀਕ, ਚੰਗਾ ਬਾਪੂ ਜੀ, ਹੁਣ ਮੈਂ ਕੋਈ ਨਹੀਂ, ਮੈਂ ਜ਼ਰੂਰ ਤੁਹਾਨੂੰ ਮਿਲਣ ਆਇਆ ਕਰੂੰਗਾ।
ਆਹੋ ਆਹੋ।
ਚੰਗਾ।
ਪੁੱਤਾਂ, ਮੈਂ ਤੇਰੀ ਵੇਟ, ਤੇਰੀ ਇੰਤਜ਼ਾਰ ਕਰੂੰਗਾ।
ਚੰਗਾ ਬਾਪੂ ਜੀ।